ਤੁਸੀਂ ਦੇਖ ਰਹੇ ਹੋ punjab news seven। ਅੱਜ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਨੇ ਘੜੂਆਂ ਨਗਰ ਪੰਚਾਇਤ ਵਿਖੇ ਲੱਖਾਂ ਰੁਪਏ ਦੇ ਵਿਕਾਸ ਕਾਰਜਾਂ ਦੇ ਕੰਮ ਦਾ ਕੀਤਾ ਉਦਘਾਟਨ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਟੀਚਾ ਹੈ ਹਰ ਇੱਕ ਪਿੰਡ ਨੂੰ ਸੁੰਦਰ ਤੇ ਸਾਫ਼ ਰੱਖਣਾ। ਵੱਡੇ ਯਤਨ ਕੀਤੇ ਜਾ ਰਹੇ ਹਨ, ਹਰੇਕ ਪਿੰਡ ਵਿੱਚ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਘੜੂਏ ਦੇ ਰਹਿੰਦੇ ਸਾਰੇ ਵਿਕਾਸ ਕਾਰਜ ਢਾਈ ਸਾਲ ਦੇ ਅੰਦਰ ਅੰਦਰ ਮੁਕੰਮਲ ਕਰ ਦਿੱਤੇ ਜਾਣਗੇ। ਜਿਹੜੇ ਵਿਕਾਸ ਕਾਰਜਾਂ ਦਾ ਅੱਜ ਉਦਘਾਟਨ ਕੀਤਾ ਗਿਆ ਹੈ, ਉਹ ਚਾਰ ਮਹੀਨਿਆਂ ਦੇ ਵਿੱਚ ਮੁਕੰਮਲ ਹੋ ਜਾਣਗੇ। ਇਸ ਮੌਕੇ ਉਹਨਾਂ ਦੇ ਨਾਲ ਸਿਆਸੀ ਸਕੱਤਰ ਜਗਤਾਰ ਸਿੰਘ ਘੜੂਆਂ, ਲਾਲੀ U S A, Mandeep Singh block ਪ੍ਰਧਾਨ ਰੋਬਿਨ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਸਨ। Punjab news seven, report Soni Sagi.
ਸਾਡੇ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਜਿਸ ਦਿਨ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ ਹੈ, ਉਸੇ ਦਿਨ ਤੋਂ ਸਾਡੇ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਖਾਸ ਤੌਰ ਤੇ ਜਿਹੜਾ ਇਹ ਹਲਕਾ ਸ਼੍ਰੀ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹੈ, ਉਹਦੇ ਜਿਹੜੀ ਵਿਕਾਸ ਕਾਰਜਾਂ ਦੀ ਇੱਕ ਲੜੀ ਚੱਲੀ ਹੋਈ ਹੈ। ਮੈਂ ਸਮਝਦਾ ਕਿ ਇਸ ਵਾਸਤੇ ਤੁਸੀਂ ਸਾਰੀ ਸੰਗਤ ਧੰਨਵਾਦ ਦੇ ਇੱਕ ਤਰ੍ਹਾਂ ਦੇ ਨਾਲ, ਕਿਉਂਕਿ ਧੰਨਵਾਦ ਤੁਹਾਡਾ ਇਸ ਕਰਕੇ ਹੈ ਕਿ ਤੁਸੀਂ ਇੱਕ ਯੋਗ ਇਨਸਾਨ ਨੂੰ, ਵਧੀਆ ਇਨਸਾਨ ਨੂੰ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਜਿਨ੍ਹਾਂ ਨੇ ਕਿ ਸਿਰਫ ਇਹੀ ਸੋਚਿਆ ਕਿ ਹਲਕੇ ਦਾ, ਲੋਕਾਂ ਦਾ ਤੇ ਪਿੰਡਾਂ ਦਾ, ਸ਼ਹਿਰਾਂ ਦਾ ਵਿਕਾਸ ਹੋਵੇ। ਇਹਨਾਂ ਦਾ ਇੱਕੋ ਇੱਕ ਮਕਸਦ ਰਿਹਾ ਹੈ ਐਮਐਲਏ ਸਾਹਿਬ ਦਾ ਕਿ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਲੋਕਾਂ ਨੂੰ ਮਿਲਣ, ਚਾਹੇ ਉਹ ਸਿਹਤ ਸਹੂਲਤਾਂ ਨੇ, ਚਾਹੇ ਉਹ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਹੈ, ਚਾਹੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਗੱਲ ਹੈ, ਚਾਹੇ ਵੱਡੇ ਲੈਵਲ ਤੇ ਪਿੰਡਾਂ ਦੇ ਵਿਕਾਸ ਕਾਰਜਾਂ ਦੀ ਗੱਲ ਹੈ। ਮੈਂ ਇਸ ਲਈ ਸੰਗਤ ਵੱਲੋਂ ਐਮਐਲਏ ਸਾਹਿਬ ਦਾ ਧੰਨਵਾਦ ਵੀ ਕਰਦਾ, ਕਿਉਂਕਿ ਇਸ ਲੜੀ ਦੇ ਤਹਿਤ ਅੱਜ ਸਾਢੇ ਚਾਰ ਕਰੋੜ ਦੇ ਜਿਹੜੇ ਪਿੰਡ ਘੜੂਆਂ ਦੇ ਵਿਕਾਸ ਕਾਰਜਾਂ ਦੇ ਕੰਮਾਂ ਦੇ ਵੱਖ-ਵੱਖ ਅੱਜ ਐਮਐਲਏ ਸਾਹਿਬ ਵੱਲੋਂ ਜਿੱਥੇ ਉਦਘਾਟਨ ਕੀਤੇ ਜਾ ਰਹੇ ਨੇ, ਨੀਂਹ ਪੱਥਰ ਰੱਖੇ ਜਾ ਰਹੇ ਨੇ, ਇਹ ਤੁਹਾਡੀ ਸੰਗਤ ਦੀ ਕਿਰਪਾ ਦੇ ਨਾਲ ਹੀ ਸੰਭਵ ਹੋ ਪਾਇਆ, ਕਿਉਂਕਿ ਜਦੋਂ ਆਪਾਂ ਇਹ ਸੋਚ ਕੇ ਕਿਸੇ
I don't know, ਇਹ ਪਰਮਾਤਮਾ ਜਾਣਦਾ। ਆ ਸਭ ਤੋਂ ਵੱਡਾ ਜਿਹੜਾ ਛੱਪੜ ਹੈ, ਜਿਹੜਾ ਮੈਨੂੰ ਲੱਗਦਾ ਪਿਛਲੇ ਤਕਰੀਬਨ ਸਾਡੀ ਸੱਤ ਸੱਤ ਸਾਲ ਦੀ ਏਜ ਹੋ ਗਈ। ਅਸੀਂ ਕਿਰਪਾ ਕਰਕੇ ਬੇਨਤੀ ਹੈ ਕਿ ਇਹਨੂੰ ਪਹਿਲ ਦੇ ਆਧਾਰ ਤੇ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਖਤਰਨਾਕ ਬਿਮਾਰੀਆਂ ਚੱਲ ਰਹੀਆਂ ਨੇ। ਇਹਨਾਂ ਦਾ ਪ੍ਰੋਪਰ ਤਰੀਕੇ ਨਾਲ ਤੁਸੀਂ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ। ਵੈਸੇ ਤਾਂ ਘੜੂਏ 'ਚ ਮੈਂ ਮੇਰਾ ਖਿਆਲ ਤਕਰੀਬਨ ਮਹੀਨੇ 'ਚ ਦੋ ਤਿੰਨ ਚੱਕਰ ਮੇਰੇ ਲੱਗਦੇ ਹੀ ਰਹਿੰਦੇ ਆ, ਔਰ ਇਹੀ ਇੱਕ ਰੀਜ਼ਨ ਹੈ ਕਿ ਘੜੂਏ ਵਾਲਿਆਂ ਦੇ ਕੰਮ ਵੀ ਵੱਧ ਹੁੰਦੇ, ਕਿਉਂਕਿ ਜਦ ਤੱਕ ਅਸੀਂ ਕਿਤੇ ਜਾਣਾ ਹੀ ਨਹੀਂ, ਦੱਸਣਾ ਹੀ ਨਹੀਂ, ਆਪਣੀ ਸਮੱਸਿਆ ਨਹੀਂ ਦੱਸਣੀ, ਉਦੋਂ ਤੱਕ ਉਹਦਾ ਹੱਲ ਵੀ ਹੋਣਾ ਜਿਹੜਾ ਮੁਸ਼ਕਲ ਹੁੰਦਾ। ਅੱਜ ਸਵੇਰੇ ਹੀ ਲਾਲੀ ਜੀ ਦਾ ਇੱਕ ਫੋਨ ਆਇਆ, ਇਹਨਾਂ ਨੇ ਮੈਨੂੰ ਦੱਸਿਆ ਕਿ ਜਿੱਥੇ ਇਹਨਾਂ ਦੀ ਰਿਹਾਇਸ਼ ਆ ਉਹਦੇ ਕੋਲ ਇੱਕ ਦਲਦਲ ਬਣੀ ਹੋਈ ਸੀ, ਵਿੱਚ ਬੱਕਰੀਆਂ ਗਿਰੀਆਂ ਗਿਰੀਆਂ ਸੀ, ਬਹੁਤ ਮੁਸ਼ਕਲ ਉਹ ਜਿਹੜੀਆਂ ਉੱਥੋਂ ਕੱਢੀਆਂ। ਤੇ ਜਦੋਂ ਹੀ ਈਓ ਸਾਹਿਬ ਸਾਡੇ ਪਹੁੰਚ ਗਏ, ਨਾਲ ਹੀ ਐਸਡੀਓ ਸਾਹਿਬ ਤੇ ਜਿਹੜੇ ਕੰਮਾਂ ਦੇ ਉਦਘਾਟਨ ਮੈਂ ਕਰਕੇ ਗਿਆ, ਮੇਰੇ ਖਿਆਲ ਜੇ ਸ਼ਮਸ਼ਾਨ ਘਾਟ ਹੀ ਦੇਖ ਲਈਏ, ਚਾਰ ਪੰਜ ਸ਼ਮਸ਼ਾਨ ਘਾਟ ਨੇ, ਬਹੁਤ ਹੀ ਮਾੜਾ ਹਾਲ ਸੀ। ਕਿਉਂ ਜੀ, ਠੀਕ ਹੈ ਗੱਲ? ਔਰ ਜਦੋਂ ਦੀ ਢਾਈ ਸਾਲ ਦੇ ਅੰਦਰ ਮੇਰੇ ਖਿਆਲ ਸਾਰਿਆਂ ਦੇ ਤੁਸੀਂ ਦੇਖੋ ਵੀ ਇੰਟਰਲੌਕ ਟਾਈਲਾਂ ਲੱਗ ਗਈਆਂ, ਗਲੀਆਂ ਵਧੀਆ ਬਣ ਗਈਆਂ। ਅੱਜ ਵੀ ਜਿਹੜਾ ਤਕਰੀਬਨ ਸਾਢੇ ਤਿੰਨ ਕਰੋੜ ਦੇ ਕਰੀਬ ਦੇ ਜਿਹੜੇ ਵਿਕਾਸ ਕਾਰਜ ਨੇ, ਜਿਨ੍ਹਾਂ 'ਚ ਕਈ ਗਲੀਆਂ, ਉਹ ਗਲੀਆਂ ਜਿਹੜੀਆਂ ਅੱਜ ਤੱਕ ਕਦੇ ਬਣੀਆਂ ਹੀ ਨਹੀਂ ਸੀ, ਪੰਦਰਾਂ ਸਾਲ ਤੋਂ ਨਹੀਂ, ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ। ਔਰ ਅੱਜ ਇੱਕ ਦਿਨ ਮੈਂ ਇਹ ਦੇਖ ਕੇ ਗਿਆ ਸੀ, ਮੈਂ ਕਿਹਾ ਵੀ ਇਹ ਇੱਕ ਬਿਮਾਰੀ ਦਾ ਘਰ ਆ ਸਾਹਮਣੇ। ਫਿਰ ਮੈਂ ਗੱਲ ਕੀਤੀ ਜਗਤਾਰ ਨਾਲ, ਫਿਰ ਈਓ ਸਾਹਿਬ ਨਾਲ ਡਿਸਕਸ ਹੋਇਆ ਵੀ ਇਹ ਜਿਹੜਾ ਹੈਗਾ ਇਹਨੂੰ ਚੱਕਿਆ ਜਾਵੇ, ਇਹਨੂੰ ਕਿਤੇ ਕੋਈ ਵਧੀਆ ਜਿਹੜਾ ਕੰਮ ਹੈ ਉਹ ਕੀਤਾ ਜਾਵੇ। ਔਰ ਇਹਦਾ ਸਾਰਾ ਪਲਾਨ ਹੁਣ ਇਹਨੂੰ ਸਾਫ਼ ਕਰਕੇ ਭਰਤ ਪਾ ਕੇ ਇਹਦੀ ਜੀਓਲੋਜੀਕਲ ਟੈਸਟ ਹੋਣੇ ਜੀ ਮਿੱਟੀ ਦੇ, ਔਰ ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਥੇ ਵਧੀਆ ਕੋਈ ਇਮਾਰਤ, ਚਾਹੇ ਦਫ਼ਤਰ ਹੋਣ, ਚਾਹੇ ਪਾਰਕ ਹੋਵੇ, ਚਾਹੇ ਕੋਈ ਹੋਰ ਓਲਡ ਏਜ ਹੋਮ ਜਾਂ ਡੇ ਸੈਂਟਰ ਬਜ਼ੁਰਗਾਂ ਲਈ, ਇੱਦਾਂ ਦੇ ਕੰਮ ਜਿਹੜੇ ਹੈਗੇ ਆਪਾਂ ਕੋਸ਼ਿਸ਼ ਕਰਾਂਗੇ। ਔਰ ਇਹਦੇ ਲਈ ਚਾਲੀ ਲੱਖ ਰੁਪਏ ਦਾ ਜਿਹੜਾ ਹੈਗਾ ਇੱਥੇ ਹੈਗਾ ਪ੍ਰੋਜੈਕਟ ਹੈ। ਮੇਰੇ ਖਿਆਲ ਈਓ ਸਾਹਿਬ ਤਿੰਨ ਚਾਰ ਮਹੀਨੇ 'ਚ ਹੋ ਜਾਊਗਾ ਇਹ, ਕਿਉਂਕਿ ਤਿੰਨ ਚਾਰ ਮਹੀਨੇ 'ਚ ਹੋ ਜਾਊਗਾ, ਤਿੰਨ ਚਾਰ ਮਹੀਨੇ ਦੇ ਅੰਦਰ ਤੁਹਾਨੂੰ ਇਹ ਨਜ਼ਰ ਨਹੀਂ ਆਉਣਾ। ਵਧੀਆ ਇੱਥੇ ਕੋਈ ਨਾ ਕੋਈ ਪਹਿਲਾਂ ਸਫਾਈ ਕਰਾਂਗੇ, ਉਸ ਤੋਂ ਬਾਅਦ ਇਹਦੀ ਪਲੈਨਿੰਗ ਕੀਤੀ ਜਾਊਗੀ। ਤੇ ਔਰ ਜਦੋਂ ਦੀ ਸਰਕਾਰ ਬਣੀ ਹੈ, ਆ ਤੁਹਾਨੂੰ ਹੁਣੇ ਜਗਤਾਰ ਨੇ ਦੱਸਿਆ ਵੀ ਕਿੰਨੀਆਂ ਅਫਵਾਹਾਂ ਛੱਡੀਆਂ ਗਈਆਂ, ਕਿੰਨੀਆਂ ਅਫਵਾਹਾਂ ਛੱਡੀਆਂ ਗਈਆਂ। ਕਦੇ ਕਹਿੰਦੇ ਤਹਿਸੀਲ ਖਤਮ ਹੋ ਚੱਲੀ ਹੈ, ਕਦੇ ਕਹਿੰਦੇ ਜੀ ਮੋਹਾਲੀ ਚ ਪੈ ਗਈ, ਜਿਹੜਾ ਡਿਸਟ੍ਰਿਕਟ ਰੋਪੜ ਚ ਪੈ ਜਾਣਾ, ਕਦੇ ਹਸਪਤਾਲ ਚੱਕਿਆ ਜਾਣਾ। ਪਰ ਇਹ ਸਾਰੀਆਂ ਉਹਨਾਂ ਲੋਕਾਂ ਦੀ ਹੈ ਜਿਹੜੇ ਪਹਿਲਾਂ ਇੱਥੇ ਪੰਦਰਾਂ ਵੀਹ ਸਾਲ ਰਾਜ ਕਰਕੇ ਗਏ, ਉਹਨਾਂ ਦੀ ਰਹਿੰਦ ਖੂੰਹਦ ਜਿਹੜੀ ਉਹ ਹਲੇ ਵੀ ਨਹੀਂ ਹਟਦੀ, ਉਹ ਹਲੇ ਵੀ ਲੋਕਾਂ ਨੂੰ ਪਰੇਸ਼ਾਨ ਕਰਨ ਤੇ ਲੱਗੀ ਹੋਈ ਹੈ। ਮੈਂ ਖਾਸ ਤੌਰ ਤੇ ਉਦੋਂ ਆਇਆ ਸੀ ਵੀ ਹਸਪੀਟਲ ਦਾ ਜਦੋਂ ਰੌਲਾ ਪਿਆ, ਮੈਂ ਦੱਸ ਕੇ ਗਿਆ ਵੀ ਇਹਨੂੰ ਵੱਡਾ ਕਰਾਂਗੇ ਆਪਾਂ, ਛੋਟਾ ਨਹੀਂ ਵੱਡਾ ਕਰਨਾ, ਠੀਕ ਹੈ ਜੀ। ਪੰਜਾਹ ਬੈੱਡ ਦਾ ਮੈਂ ਉਸੇ ਦਿਨ ਉਹਨਾਂ ਨੂੰ ਕਿਹਾ ਵੀ ਇਹਨੂੰ ਵੱਡਾ ਹਸਪੀਟਲ ਬਣਾਵਾਂਗੇ ਅਸੀਂ, ਕਿਉਂਕਿ ਆਉਣ ਵਾਲਾ ਜਿਹੜਾ ਘੜੂਆ ਹੈ ਇਹ ਤੁਸੀਂ ਦੇਖੋਗੇ ਕਿ ਸ਼ਹਿਰ ਬਣ ਰਿਹਾ ਇੱਥੇ, ਔਰ ਤੁਸੀਂ ਸਾਰੇ ਜਾਣਦੇ ਹੀ ਹੋ ਇਸ ਗੱਲ ਦੀ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਔਰ ਇਹ ਇੱਥੇ ਆਏ ਸੀ ਤੇ ਇੱਥੇ ਪਾਂਡਵ ਵੀ ਆ ਕੇ ਗਏ ਨੇ। ਬਹੁਤ ਪਵਿੱਤਰ ਧਰਤੀ ਹੈ, ਇਹਨੂੰ ਭਾਗ ਲੱਗਣੇ ਸੀ। ਸੋ ਸਮਾਂ ਆ ਗਿਆ ਔਰ ਬਹੁਤ ਜਲਦ ਜਿਹੜਾ ਇਸ ਦਾ ਮਾਸਟਰ ਪਲਾਨ ਵੀ ਜਿਹੜਾ ਘੜੂਆਂ ਦਾ ਬਣ ਰਿਹਾ ਔਰ ਇੱਕ ਵਧੀਆ ਸ਼ਹਿਰ ਜਿਹੜਾ ਇੱਥੇ ਵਸਣਾ। ਔਰ ਤੁਸੀਂ ਦੇਖ ਰਹੇ ਹੋ ਜਿਹੜੀ ਸੜਕ ਬਣ ਰਹੀ ਹੈ, ਇਹ ਰਿੰਗ ਰੋਡ ਹੈ ਜੀ, ਬਿਲਕੁਲ ਆਪਣੇ ਏਅਰਪੋਰਟ ਤੋਂ ਏਅਰਪੋਰਟ ਸਿੱਧੀ ਇੱਥੇ ਲੈਂਡ ਕਰ ਰਹੀ ਹੈ। ਔਰ ਇੱਥੋਂ ਹੀ ਫਿਰ ਸਾਰੇ ਪਾਸੇ, ਜੇ ਕਿਸੇ ਨੇ ਜੇ ਐਂਡ ਕੇ ਜਾਣਾ ਕਸ਼ਮੀਰ, ਕਿਸੇ ਨੇ ਹਿਮਾਚਲ ਜਾਣਾ, ਕਿਸੇ ਨੇ ਅੰਮ੍ਰਿਤਸਰ ਵੱਲ ਜਾਣਾ, ਉਹ ਸੈਂਟਰ ਪੁਆਇੰਟ ਜਿਹੜਾ ਘੜੂਆਂ ਬਣ ਰਿਹਾ। ਇਸ ਕਰਕੇ ਬਹੁਤ ਤਰੱਕੀ ਜਿਹੜੀ ਹੈ ਘੜੂਏ ਦੀ ਹੋਣੀ ਹੈ। ਔਰ ਇਹ ਵੀ ਤੁਸੀਂ ਦੇਖੋਗੇ ਵੀ ਸਾਨੂੰ ਤੁਸੀਂ ਮੈਨੂੰ ਪੰਜ ਸਾਲ ਦਿੱਤੇ ਹੈ ਔਰ ਇਹ ਸਾਰਾ ਕੁਝ ਪੰਜਾਂ ਸਾਲਾਂ ਦੇ ਅੰਦਰ ਕਰਕੇ ਜਾਣਾ ਸੀ, ਤਾਂ ਕਿ ਤੁਹਾਨੂੰ ਫਰਕ ਨਜ਼ਰ ਆਵੇ ਕਿ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਉਂਦੇ ਰਹੇ, ਉਹਨਾਂ ਦੇ ਮਾਫੀਆ ਚਲਾਏ ਸੀ, ਰੇਤਾ ਵੇਚਿਆ ਉਹਨਾਂ ਨੇ, ਨਸ਼ੇ ਵੇਚੇ, ਆਪਣੇ ਪਰਿਵਾਰ ਵਧਾਏ, ਆਪਣੇ ਮਹਿਲ ਬਣਾਏ, ਆਪਣੇ ਸ਼ੈਲਰ, ਆਪਣੇ ਭੱਠੇ, ਤੇ ਫਿਰ ਅਖੀਰ ਚ ਕਹਿੰਦੇ ਇਹ ਰਹੇ ਕਿ ਮੈਂ ਤਾਂ ਟੈਂਟ ਲਾਨਾ, ਮੈਂ ਤਾਂ ਬੱਕਰੀਆਂ ਚੋਨਾ। ਪਰ ਇਹ ਲੋਕਾਂ ਨੂੰ ਪਤਾ ਕਿ ਉਹ ਕਰਦੇ ਕੀ ਰਹੇ। ਠੀਕ ਹੈ ਜੀ, ਜਿਹੜਾ ਬੰਦਾ ਕੰਮ ਕਰਦਾ ਉਹਦਾ ਦੂਰੋਂ ਹੀ ਪਤਾ ਚੱਲ ਜਾਂਦਾ। ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਲੀਡਰਸ਼ਿਪ ਜਿਵੇਂ ਪੰਜਾਬ 'ਚ ਤਰੱਕੀ ਹੋ ਰਹੀ ਹੈ, ਪਝੱਤਰ ਸਾਲ 'ਚ ਉਹ ਤਰੱਕੀ ਨਹੀਂ ਹੋਈ। ਆ ਇੱਕ ਜਦੋਂ ਸਾਡੀ ਸਰਕਾਰ ਸ਼ੁਰੂ ਹੋਈ ਸੀ ਢਾਈ ਸਾਲ ਪਹਿਲਾਂ, ਤਾਂ ਮਾਨ ਸਾਹਿਬ ਨੇ ਕਿਹਾ ਸੀ ਕਿ ਐਨ ਆਰ ਆਈ ਜਿਹੜੇ ਸਾਡੇ ਬੱਚੇ ਬਾਹਰ ਜਾਂਦੇ ਉਹ ਵਾਪਸ ਆਉਣਗੇ। ਅੱਜ ਤੁਹਾਨੂੰ ਮੈਨੂੰ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਬਾਹਰੋਂ ਜਿਹੜੀ ਹੈ ਫੇਰ ਆਪਣੇ ਦੇਸ਼ ਬੱਚੇ ਸਾਡੇ ਵਾਪਸ ਆਉਣੇ ਸ਼ੁਰੂ ਹੋ ਗਏ, ਕਿਉਂਕਿ ਨੌਕਰੀਆਂ ਮਿਲ ਰਹੀਆਂ, ਤਰਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਜਿਹੜੀਆਂ ਦਿੱਤੀਆਂ ਗਈਆਂ। ਕਿਸਾਨੀ ਲਈ ਸਭ ਤੋਂ ਵਧੀਆ ਦੌਰ ਇਹ ਰਿਹਾ। ਆ ਕਿਸਾਨ ਵੀਰ ਬੈਠੇ ਆ ਸਾਰੇ, ਦੱਸੋ ਜੀ ਠੀਕ ਹੈ ਗੱਲ? ਬਿਜਲੀ ਦਿਨ ਚ ਆਉਂਦੀ ਹੈ, ਦਿਨ ਚ ਆਉਂਦੀ ਹੈ ਕਿ ਨਹੀਂ ਆਉਂਦੀ? ਦੱਸੋ। ਠੀਕ ਹੈ ਜੀ, ਆਪ ਬੰਦ ਕਰਨੀ ਪੈਂਦੀ ਹੈ। ਆ ਤੁਹਾਡਾ ਪਿੱਛੇ ਜੇ ਮੈਂ ਗ੍ਰਿਡ ਦਾ ਕਰਕੇ ਗਿਆ ਸੀ, ਤੁਸੀਂ ਬਹੁਤ ਸਾਰੇ ਤੁਹਾਡੇ ਚੋਂ ਆਏ ਹੋਣੇ, ਇਹ ਗ੍ਰਿਡ ਵੀ ਲਾ ਲਈ ਜੀ, ਅਪਗ੍ਰੇਡ ਕੀਤਾ ਇੱਥੇ, ਤੇ ਇੱਕ ਸਪੈਸ਼ਲ ਲਾਈਨ ਜਿਹੜੀ ਹੈ ਜ਼ਿਮੀਂਦਾਰਾਂ ਲਈ ਪਾਈ ਹੈ ਇੱਥੇ। ਔਰ ਇੱਕ ਲੇਟੈਸਟ ਟੈਕਨੋਲੋਜੀ ਹੈ ਜਿਹੜੀ ਆਹ ਬਿਜਲੀ ਦੀ, ਐਚ ਡੀ ਐਲ ਐਸ, ਉਹ ਸਭ ਤੋਂ ਪਹਿਲਾਂ ਸਾਡੇ ਘੜੂਏ ਸ਼ੁਰੂ ਹੋਈ ਹੈ। ਪੰਜਾਬ 'ਚ ਪਹਿਲਾਂ ਜਿਹੜੀ ਤਾਰ ਪਈ ਹੈ ਤਾਂ ਕਿ ਬਿਜਲੀ ਰੈਗੂਲਰ ਆਵੇ, ਉਹ ਇੱਥੇ ਪਈ ਹੈ ਸਾਡੇ ਘੜੂਏ 'ਚ। ਇੰਡਸਟਰੀ ਆ ਰਹੀ ਹੈ। ਆ ਨਾਲੇ ਤੁਸੀਂ ਮੋਰਿੰਡੇ ਚਲ ਜਾਓ, ਦੋ ਜਰਮਨ ਕੰਪਨੀਆਂ ਆ ਗਈਆਂ ਉੱਥੇ, ਫਰੀਡਨਬਰਗ ਤੇ ਇੱਕ ਵੇਬਰਾ ਕਾਸਟਿਕ। ਜਿਹੜੇ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਮਰਸੀਡੀਜ਼ ਬੀ ਐਮ ਡਬਲਯੂ ਦੇ ਪਾਰਟਸ ਬਣਨਗੇ, ਉਹ ਦੋ ਤਿੰਨ ਮਹੀਨੇ ਦੇ ਅੰਦਰ ਇੱਥੇ ਕੰਮ ਸ਼ੁਰੂ, ਉਹਨਾਂ ਦਾ ਮਤਲਬ ਪ੍ਰੋਡਕਟ ਬਣਨੇ ਸ਼ੁਰੂ ਹੋ ਜਾਣੇ। ਗਲਾਸ ਫੈਕਟਰੀ ਪਹਿਲਾਂ ਹੀ ਲੱਗੀ, ਟਾਟਾ ਦੀ ਰੀਵਾਇਰ ਆ ਗਈ ਹੈ। ਚਾਲੀ ਚਾਲੀ ਦੇ ਕਰੀਬ ਯੂਨਿਟ ਜਿਹੜੇ ਸਾਡੇ ਹਲਕੇ 'ਚ ਲੱਗੇ। ਸੋ ਇੱਕ ਬਹੁਤ ਹੀ ਵਧੀਆ ਤਰੱਕੀ ਵੱਲ ਨੂੰ ਜਿਹੜਾ ਆਪਣਾ ਹਲਕਾ ਜਾ ਰਿਹਾ ਔਰ ਅਸੀਂ ਵੀ ਨਿਸ਼ਕਾਮ ਲੱਗੇ ਹੋਏ ਹਾਂ। ਮੈਂ ਅੱਖਾਂ ਦਾ ਡਾਕਟਰ ਹਾਂ, ਮੈਂ ਸਵੇਰੇ ਪਹਿਲਾਂ ਅੱਖਾਂ ਲੋਕਾਂ ਦੀਆਂ ਦੇਖ ਕੇ ਫੇਰ ਜਾਂਦਾ ਫੀਲਡ 'ਚ। ਕਿਉਂ? ਕਿਉਂਕਿ ਅਸੀਂ ਨਾ ਤਾਂ ਅਸੀਂ ਰੇਤਾ ਵੇਚਣਾ, ਸਾਨੂੰ ਮਾਫਕ ਨਹੀਂ, ਨਾ ਅਸੀਂ ਨਸ਼ੇ ਵੇਚਣੇ, ਨਾ ਸਾਨੂੰ ਲੋੜ ਹੈ ਕਿ ਅਸੀਂ ਮਹਿਲ ਪਾਈਏ ਕਰੋੜਾਂ ਰੁਪਏ ਦੇ, ਜਿਵੇਂ ਪਹਿਲੇ ਪਾਉਂਦੇ ਰਹੇ। ਤੁਸੀਂ ਦੇਖੇ, ਕਾਂਗਰਸੀ ਵੀ ਦੇਖੇ, ਅਕਾਲੀ ਅਕਾਲੀ ਤਾਂ ਨਹੀਂ ਮੈਂ ਕਹਿੰਦਾ, ਬਾਦਲ ਕੇ ਕਹਿੰਦਾ, ਕਿਉਂਕਿ ਅਕਾਲੀ ਬੜਾ ਪਵਿੱਤਰ ਸ਼ਬਦ ਹੈ। ਅਕਾਲੀ ਤਾਂ ਹੁੰਦੇ ਸੀ ਅਕਾਲੀ ਫੂਲਾ ਸਿੰਘ ਵਰਗੇ, ਗਿਆਨੀ ਕਰਤਾਰ ਸਿੰਘ ਵਰਗੇ ਹੁੰਦੇ ਸੀ ਅਕਾਲੀ, ਜਿਹਨਾਂ ਕੋਲ ਇੱਕ ਬਰੀਫ ਕੇਸ ਹੁੰਦਾ ਸੀ, ਇੱਕ ਤੌਲੀਆ, ਇੱਕ ਕਛਹਿਰਾ, ਇੱਕ ਕੁੜਤਾ ਪਜਾਮਾ, ਉਹ ਹੁੰਦੇ ਸੀ ਅਕਾਲੀ। ਅੱਜ ਕੱਲ੍ਹ ਦੇ ਅਕਾਲੀ ਤਾਂ ਜਿਹੜੇ ਅੱਜ ਕੱਲ੍ਹ ਦੇ ਹੈ, ਉਹ ਤਾਂ ਤੁਸੀਂ ਦੇਖੇ ਆ ਵੀ ਕਿੰਨੀਆਂ ਬੱਸਾਂ ਹਜ਼ਾਰਾਂ, ਦਸ ਹਜ਼ਾਰ। ਫਿਰ ਮੈਨੂੰ ਦੱਸ ਦਿਓ, ਪੀਡਬਲਯੂ ਕਰਾ ਦਾਂਗੇ।
ਬੋਲੇ ਸੋ ਨਿਹਾਲ।
ਇਹ ਵੀ ਸਾਡੇ
ਟੁੱਟੀਆਂ ਦਾ ਹੋ ਗਿਆ ਜੀ, ਐਮਐਲਏ ਸਾਹਿਬ ਦੀ ਕਿਰਪਾ।
ਦੇਖ ਕੇ ਜਾਓ। ਹੁਣ ਜ਼ਿਆਦਾ ਕਹਿਣਾ ਨਹੀਂ ਮੈਂ,
ਪਾਸ ਹੋ ਗਈ।
ਕਰਾ ਦਿਓ ਇਹਨਾਂ ਨੂੰ।
ਆ ਪਾਸ ਹੋ ਗਈ ਜਦ।
ਆਹੀ ਹੈ ਹਰਦੀਪ, ਪਾਸ ਹੋ ਗਈ।
ਹੋ ਗਈ, ਕਹਿੰਦੇ ਪਾਸ ਹੋ ਗਈ। ਐਕਸ਼ਨ ਹੋ ਗਿਆ, ਐਕਸ਼ਨ ਹੋ ਗਿਆ।
ਕਰ ਦਿਓ, ਕਰਾ ਦਿਓ। ਹੋ ਗਿਆ ਵੀ। ਇੱਕ ਸਰ ਤੁਹਾਡਾ ਧੰਨਵਾਦ ਹੈ ਜੀ, ਟਰਾਂਸਫਾਰਮਰ ਤੁਸੀਂ ਲਵਾਇਆ।
ਸਰ ਇੱਧਰ
ਉਹ ਨਹੀਂ ਨਹੀਂ, ਮੈਂ
ਇੱਧਰ ਦੇਖੋ ਜੀ।
ਬੋਲੇ ਸੋ।
ਬਹੁਤ ਬਹੁਤ ਮੁਬਾਰਕਬਾਦ ਵੀ।
ਸਰ, ਇਹਦੇ ਵਿੱਚ ਇਹਨਾਂ ਦੀ ਧਰਮਸ਼ਾਲਾ ਤੇ ਪਾਈਪ ਹੋ ਗਏ ਜਿੰਨੀਆਂ ਵੀ, ਮਤਲਬ ਤੇ ਚੌਵੀ ਲੱਖ ਦਾ ਕੰਮ ਹੈ ਜੀ ਇਹਨਾਂ ਦਾ। ਚੌਵੀ ਲੱਖ ਦਾ ਇੱਕ ਹੈ, ਮੈਂ ਦੱਸਦਾ, ਚੌਵੀ ਲੱਖ ਦਾ ਇੱਕ ਹੈ।
ਪੰਜਾਹ ਲੱਖ
ਦੇਖੋ ਅਜੀ ਭਾਜੀ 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 ਭਾਜੀ
ਇਹ ਵੀ ਪੰਜਾਹ ਲੱਖ ਦੇ ਕਰੀਬ ਕੰਮ ਤੁਹਾਡੇ ਹੋ ਰਹੇ ਔਰ
ਪਹਿਲਾਂ ਵੀ ਹੋਏ ਜੀ ਚੌਵੀ ਲੱਖ ਦੇ।
ਬੋਲ ਇੱਧਰੇ ਬੋਲ ਦੋ।
ਇਮਾਨਦਾਰੀ ਨਾਲ ਹੋ ਰਹੇ, ਕੋਈ ਉਹ ਨਹੀਂ ਵੀ ਕਿਸੇ ਨੇ। ਈਓ ਸਾਹਿਬ ਸਾਡੇ ਬਹੁਤ ਵਧੀਆ, ਇਹਨਾਂ ਦੀ ਟੀਮ ਬੜੀ ਅੱਛੀ।
ਸਰ, ਅੱਜ ਉਦਘਾਟਨ ਕੀਤੇ ਗਏ ਆ ਘੜੂਆਂ ਦੇ ਵਿੱਚ, ਕਿਆ ਕਹਿਣਾ ਚਾਹੋਗੇ?
ਸਾਰਿਆਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਘੜੂਆਂ 'ਚ ਪਹੁੰਚੇ ਹਾਂ, ਬਹੁਤ ਹੀ ਪਵਿੱਤਰ ਧਰਤੀ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਨੇ ਤੇ ਪਹਿਲਾਂ ਵੀ ਇੱਥੇ ਕਰੋੜਾਂ ਰੁਪਏ ਦੇ ਜਿਹੜੇ ਆ ਕੰਮਕਾਰ ਸ਼ੁਰੂ ਹੋਏ ਨੇ। ਆ ਸਾਰੇ ਪਿੰਡ ਵਾਸੀ ਇੱਥੇ ਖੜੇ ਨੇ, ਇਹਨਾਂ ਨੂੰ ਪਤਾ ਹੈ ਕਿ ਢਾਈ ਸਾਲ ਦੇ ਅੰਦਰ ਜਿਹੜੇ ਕੰਮ ਢਾਈ ਸਾਲ 'ਚ ਹੋਏ ਆ, ਪਿਛਲੇ ਪਝੱਤਰ ਸਾਲ 'ਚ ਨਹੀਂ ਹੋਏ। ਅੱਜ ਵੀ ਜਿਹੜੇ ਹੈਗੇ ਤਕਰੀਬਨ ਸਾਢੇ ਤਿੰਨ ਕਰੋੜ ਦੇ ਜਿਹੜੇ ਕੰਮ ਹੈ, ਉਹ ਅੱਜ ਇੱਥੇ ਸ਼ੁਰੂਆਤ ਹੋਈ ਹੈ। ਚਾਹੇ ਉਹ ਗਲੀਆਂ ਦਾ, ਇੱਕ ਧਰਮਸ਼ਾਲਾ ਦਾ ਹੈਗਾ ਤੇ ਨਾਲ ਹੀ ਪਿੱਛੇ ਸ਼ਮਸ਼ਾਨ ਘਾਟ ਦਾ, ਤੇ ਇੱਕ ਬਹੁਤ ਪੁਰਾਣਾ ਟੋਭਾ ਸੀ, ਉਹਦੇ ਵੀ ਜਿਹੜਾ ਹੈਗਾ ਸਫਾਈ ਕਰਕੇ ਉਹਨੂੰ ਵਧੀਆ ਦਿੱਖ ਦੇਵਾਂਗੇ, ਉੱਥੇ ਚੰਗੇ ਦਫ਼ਤਰ ਬਣਨਗੇ, ਪਾਰਕ ਬਣਨਗੇ। ਠੀਕ ਹੈ ਜੀ। ਸੋ ਤਰੱਕੀ ਦੀ ਰਾਹ ਤੇ ਹੈ। ਜਦੋਂ ਦੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਮਾਨ ਸੰਭਾਲੀ ਹੈ, ਇੱਕ ਇਨਕਲਾਬੀ ਕੰਮ ਉਹਨਾਂ ਨੇ ਢਾਈ ਸਾਲ ਦੇ ਅੰਦਰ ਕੀਤੇ ਹੈ। ਪਝੱਤਰ ਸਾਲ 'ਚ ਪੁਰਾਣੀਆਂ ਸਰਕਾਰਾਂ ਜਿਹੜੀਆਂ ਜਿਹੜੀਆਂ ਮਸ਼ਹੂਰ ਹੋ ਗਈਆਂ ਸੀ ਕਿ ਮਾਫੀਆ ਹੀ ਚਲਾਉਂਦੇ ਰਹੇ ਆ। ਤੁਸੀਂ ਦੇਖਿਆ ਰੇਤਾ ਮਾਫੀਆ, ਸ਼ਰਾਬ ਮਾਫੀਆ, ਟਰਾਂਸਪੋਰਟ, ਉਹਨਾਂ ਦਾ ਇੱਕੋ ਹੀ ਮਕਸਦ ਸੀ ਕਿ ਲੋਕਾਂ ਨੂੰ ਲੁੱਟਿਆ ਕਿਵੇਂ ਜਾਵੇ। ਲੇਕਿਨ ਇਹ ਹੁਣ ਲੋਕ ਆਪ ਬਦਲਾਅ ਲੈ ਕੇ ਆਏ ਨੇ ਔਰ ਬਦਲਾਅ ਜਿਹੜਾ ਹੈ ਨਾ, ਉਹ ਘੜੂਆਂ 'ਚ ਕੋਠੇ ਚੜ੍ਹ ਕੇ ਨੱਚਦਾ ਤੁਹਾਨੂੰ ਨਜ਼ਰ ਆਉਂਦਾ ਕਿ ਇੱਥੇ ਬਦਲਾਅ ਹੋਇਆ। ਗਲੀਆਂ, ਨਾਲੀਆਂ, ਸ਼ਮਸ਼ਾਨ ਘਾਟ, ਹਸਪਤਾਲ ਤੇ ਹਰ ਪਾਸੇ ਜਿਹੜਾ ਤਰੱਕੀ ਤੇ ਜਿਹੜਾ ਹੈਗਾ ਪੰਜਾਬ ਚੱਲ ਰਿਹਾ। ਸਾਡਾ ਇਹ ਹਲਕਾ ਖਾਸ ਤੌਰ ਤੇ ਇੱਥੇ ਕਰੋੜਾਂ ਦੀ, ਅਰਬਾਂ ਦੀ ਜਿਹੜੀ ਹੈਗੀ ਇੰਡਸਟਰੀ ਆਈ ਹੋਈ ਹੈ ਬਿਲਕੁਲ ਨਾਲ ਸਾਡੇ ਘੜੂਏ ਦੇ, ਔਰ ਘੜੂਏ 'ਚ ਇੱਕ ਬਹੁਤ ਵਧੀਆ ਜਿਹੜਾ ਸ਼ਹਿਰ ਉਹ ਸਿਰਜਣ ਜਾ ਰਿਹਾ। ਬਹੁਤ ਜਲਦ ਜਿਹੜਾ ਮਾਸਟਰ ਪਲਾਨ ਹੈ ਉਹ ਘੜੂਏ ਦਾ ਤਿਆਰ ਹੋ ਰਿਹਾ ਔਰ ਇੱਕ ਤੁਸੀਂ ਐਸਾ ਸ਼ਹਿਰ ਵਸਣਾ ਜੋ ਬਾਕੀ ਸ਼ਹਿਰਾਂ ਨੂੰ ਵੀ ਮਾਤ ਕਰੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ।